ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਇੱਕ ਤਾਂ ਕੱਟਾ ਵਿਖਾਉਣਾ ਚੰਗੇ ਟੀਕੇ ਦਾ, ਚੰਗੀ ਮੱਝ ਦਾ, ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ, ਤੇ ਇੱਕ ਬਾਈ ਕੋਲੇ ਕੁੱਤਾ ਗਾ, ਉਹ ਵੀ ਸਾਰੀ ਡਿਟੇਲ ਉਹਦੀ ਵੀ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਸੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਬਾਕੀ ਸਾਰੀ ਗੱਲ ਬਾਈ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਜਗਸੀਰ ਸਿੰਘ।
ਠੀਕ ਆ, ਕੱਟਾ ਆਪਣਾ ਘਰ ਦਾ ਹੀ ਆ?
ਹਾਂ ਬਾਈ, ਘਰ ਦਾ ਹੀ ਆ।
ਕਿੰਨੀ ਉਮਰ ਹੋ ਗਈ ਇਹਦੀ ਹੁਣ?
ਇਹ ਬਾਈ ਦੋ ਦੰਦ ਹਜੇ ਹੋਇਆ ਹੀ ਆ।
ਠੀਕ ਆ, ਦੋਂਦਾ ਹੋ ਗਿਆ।
ਹਾਂ ਹਾਂ, ਹੋਇਆ ਹੀ ਆ ਦੋ ਦੰਦ।
ਠੀਕ ਆ, ਤੇ ਕਿੰਨੇ ਕੁ ਦੁੱਧ ਵਾਲੀ ਮੈਂਹ ਦਾ ਬੱਚਾ ਇਹ?
ਇਹ ਹੈਗਾ ਜੀ ਅਠਾਰਾਂ ਕੁ ਕਿੱਲੋ ਵਾਲੀ ਦਾ।
ਅਠਾਰਾਂ ਕਿੱਲੋ ਵਾਲੀ ਦਾ।
ਹਾਂ, ਮਾਂ ਇਹਦੀ ਬਹੁਤ ਕੱਦ ਕਾਠ ਵੱਡਾ ਹੀ, ਵੇਚਤੀ ਆਪਾਂ ਨੇ, ਤੁਹਾਨੂੰ ਵਿਖਾਉਣੀ ਸੀਗੀ।
ਠੀਕ ਆ, ਇਹ ਆਪ ਕਿਹੜੇ ਸੀਮਨ ਦਾ?
ਹਾਂ, ਇਹ ਚੌਦਾਂ ਸੱਤਰ ਦਸ ਦਾ।
ਚੌਦਾਂ ਸੱਤਰ ਦਸ ਦਾ।
ਹਾਂ,
ਠੀਕ ਆ, ਦੰਦੀ ਦੋਂਦਾ ਹੋ ਗਿਆ।
ਦੰਦੀ ਦੋਂਦਾ ਹੋ ਗਿਆ।
ਤੇ ਊਂ ਤਾਂ ਜਮਾਂ ਜੈਡ ਬਲੈਕ ਹੀ ਆ ਨਾ?
ਹਾਂ ਬਾਈ, ਜਮਾਂ ਜੈਡ ਬਲੈਕ ਆ ਬਈ।
ਤੇ ਕ੍ਰੋਸਿੰਗ ਲਈ ਤਾਂ ਨਹੀਂ ਅਜੇ ਛੱਡਿਆ ਇਹ?
ਨਹੀਂ, ਛੱਡਿਆ ਨਹੀਂ ਗਾ।
ਠੀਕ ਆ, ਤੋਰ ਦਈਏ। ਦੇਖ ਸਕਦੇ ਦੋਸਤੋ ਪਿੱਠ ਪੁੜਾ, ਅਠਾਰਾਂ ਕਿੱਲੋ ਬਾਈਆਂ ਦਾ ਇਹਦੀ ਮਾਂ ਦਾ ਦੁੱਧ ਸੀਗਾ, ਜਿਹੜੀ ਇਹਨਾਂ ਕੋਲੇ ਮੱਝ ਸੀਗੀ, ਤਦੇ ਹੀ ਬਾਈਆਂ ਨੇ ਵੀ ਘਰੇ ਸ਼ੌਂਕ ਨਾਲ ਪਾਲਿਆ ਗਾ। ਤੇ ਯਾਨੀ ਕਿ ਦੋਸਤੋ ਅਜੇ ਛੱਡਿਆ ਨਹੀਂ ਇਹ, ਯਾਨੀ ਕਿ ਵੀ ਕ੍ਰੋਸਿੰਗ ਲਈ ਨਹੀਂ ਬਾਈਆਂ ਦਾ, ਆਉਂਦੇ ਬਹੁਤ ਘਰ ਆ ਪਰ ਛੱਡਿਆ ਨਹੀਂ ਗਾ ਅਜੇ। ਦੇਖ ਸਕਦੇ ਆ ਕੱਦ ਕਾਠ ਠੀਕ ਆ, ਵੇਲ ਚੰਗੀ ਆ ਦੋਸਤੋ। ਬਾਕੀ ਸਿੰਗਾਂ ਦਾ ਜਮਾਂ ਕੁੰਡਾ ਗਾ। ਮੋੜ ਲਾ ਬਈ, ਐਂ ਮੋੜ ਲਿਆ ਇੱਧਰ ਹੀ। ਦੇਖ ਸਕਦੇ ਆ ਉਹ ਵੀ ਦੋਸਤੋ ਸੀਲ ਸ਼ਰੀਫ ਆ, ਬਾਹਲਾ ਨਹੀਂ ਯਾਨੀ ਕਿ ਕਰਦਾ ਗਾ। ਬਾਕੀ ਪਲਿਆ ਸੰਭਿਆ ਚੰਗਾ ਗਾ। ਪਸ਼ੂ ਦੇਖ ਸਕਦੇ ਇੰਨੇ ਕੁ ਬਾਈ ਦੇ ਘਰੇ ਰੱਖੇ ਵੇ ਆ। ਤੇ ਬਾਕੀ ਮੱਝਾਂ ਵੀ ਦੋਸਤੋ ਚੰਗੀਆਂ ਦੇਖ ਸਕਦੇ ਆ, ਤੁਹਾਨੂੰ ਸਾਹਮਣੇ ਮੱਝ ਖੜੀ ਆ, ਇਹਦੇ ਤੋਂ ਹੀ ਪਤਾ ਲੱਗ ਜੂਗਾ ਵੀ ਚੰਗੀਆਂ ਮੱਝਾਂ ਦਾ ਬੱਚਾ। ਦੋਸਤੋ ਜ਼ਰੂਰ ਕਨੈਕਟ ਕਰਿਓ ਬਾਈ ਨਾਲ। ਤੇ ਪੂਛ ਵੀ ਦੋਸਤੋ ਜਮਾਂ ਥੱਲੇ ਤਾਈਂ ਜਮਾਂ ਜੈਡ ਬਲੈਕ ਆ, ਦੇਖ ਸਕਦੇ ਆ। ਇਹਦਾ ਮੁੱਲ
ਮੁੱਲ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਹੋਊਗਾ।
ਹਾਂ,
ਤੇ ਇੱਕ ਆਪਣੇ ਕੋਲੇ ਆਹ ਕੁੱਤਾ, ਇਹ ਕਲਚਰ ਆ।
ਹਾਂ ਬਾਈ, ਇਹ ਕਲਚਰ ਆ। ਹਾਂ ਬਾਈ, ਪੇਪਰਾਂ ਵਾਲਾ, ਇਹਦੇ ਕਾਗਜ਼ ਪੂਰੇ ਆਈਆਂ ਵਾ ਐ ਬੱਚਿਆਂ ਨੂੰ।
ਠੀਕ ਆ, ਤੇ ਇਹ ਕਿ
ਹਾਂ, ਟੀਕੇ ਟੂਕੇ ਸਾਰਿਆਂ ਵਾਲਾ ਕਾਟ ਦੇਵਾਂਗੇ ਆਪਾਂ।
ਠੀਕ ਆ, ਸਾਰੇ ਜਾਣੀ ਕਿ ਬਣੇ ਵੇ ਆ ਕਾਗਜ਼।
ਹਾਂ, ਕਾਗਜ਼ ਬਣੇ ਵੇ ਆ।
ਤੇ ਇਹ ਇਹ ਕਿੰਨੇ ਟਾਈਮ ਦਾ?
ਇਹ ਹੋਊਗਾ ਪੌਣੇ ਕੁ ਦੋ ਸਾਲ ਦਾ।
ਪੌਣੇ ਦੋ ਸਾਲ ਦਾ। ਇਹ ਇਹ ਤਾਂ ਛੱਡਿਆ ਤਾਂ ਨਹੀਂ ਅਜੇ ਕ੍ਰੋਸਿੰਗ ਲਈ?
ਹਾਂ, ਹੋ ਸਕਦਾ ਡੇਢ ਦਾ ਹੀ ਹੋਵੇ। ਨਹੀਂ ਨਹੀਂ, ਇਹ ਨਹੀਂ ਛੱਡਿਆ।
ਠੀਕ ਆ, ਦੇਖ ਸਕਦੇ ਦੋਸਤੋ। ਬਾਕੀ ਤੁਸੀਂ ਇੱਥੇ ਆ ਕੇ ਦੇਖ ਪਰਖ ਕਰ ਸਕਦੇ ਆ ਬਾਈ ਕੋਲ।
ਇਹ ਪਿੰਜਰੇ 'ਚ ਰਹਿੰਦਾ ਕਰਕੇ ਤਾਂ ਇਹ ਮਾੜਾ ਜਿਹਾ ਡਰਦਾ ਸੰਗਲੀ ਤੋਂ, ਪਿੰਜਰੇ 'ਚ ਹੀ ਰੱਖਿਆ ਮੈਂ, ਸੰਗਲੀ ਨਹੀਂ ਪਾਈ।
ਠੀਕ ਆ। ਬਾਈਆਂ ਦਾ ਦੋਸਤੋ ਪਹਿਲਾਂ ਗੱਲ ਹੋਈ ਸੀਗੀ, ਆਂਦਾ ਜਮਾਂ ਨਹੀਂ ਇਹਦੇ ਸੰਗਲੀ ਪਾਈ, ਪਿੰਜਰੇ 'ਚ ਹੀ ਰਿਹਾ, ਤਾਂ ਕਰਕੇ ਥੋੜ੍ਹਾ ਜਿਹਾ ਓਪਰਾ ਜਿਹਾ ਮੰਨੀ ਜਾਂਦਾ ਇਹ। ਅਤੇ ਪਿੰਜਰੇ 'ਚ ਦੋਸਤੋ ਖੁੱਲ੍ਹਾ ਹੀ ਰਹਿੰਦਾ ਇਹ, ਵੱਡੇ ਪਿੰਜਰੇ 'ਚ ਦੇਖ ਸਕਦੇ ਆ। ਇਹਦਾ ਵੀ ਮੁੱਲ ਫੋਨ 'ਤੇ ਹੀ ਹੋਊਗਾ?
ਹਾਂ, ਇਹਦਾ ਤਾਂ ਜਾਇਜ਼ ਹੀ ਹੋਊਗਾ ਯਾਰ, ਜੇ ਕੋਈ ਹੋਇਆ ਭਰਾ ਸਾਂਭਣ ਵਾਲਾ ਆਪਾਂ ਦੇ ਦਾਂਗੇ ਯਾਰ, ਜਾਇਜ਼ ਹੀ ਹੋਊਗਾ।
ਠੀਕ ਆ। ਫੋਨ ਨੰਬਰ ਆਪਣਾ?
ਫੋਨ ਨੰਬਰ ਹੈਗਾ ਪਚਾਸੀ ਦੋ ਬਿਆਸੀ ਜ਼ੀਰੋ ਇਕਿਆਸੀ ਤੇਤੀ।
ਹਾਂ, ਇੱਕ ਵਾਰੀ ਹੋਰ ਬੋਲ ਦੇ।
ਪਚਾਸੀ ਦੋ ਬਿਆਸੀ ਜ਼ੀਰੋ ਇਕਿਆਸੀ ਤੇਤੀ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਇੱਕ ਬਾਈ ਕੋਲੇ ਕੁੱਤਾ ਤੇ ਇੱਕ ਆ ਕੱਟਾ। ਇਹ ਬਾਈ ਆਂਦਾ ਵੀ ਇੱਥੇ ਦੂਜੇ ਪਾਸੇ ਵੀ ਪੈਸੇ ਇਹਦੇ ਲੱਗਦੇ ਸੀਗੇ।
ਇੱਕ ਬੂਟਾ ਲੱਕੜ ਦੀਆਂ ਜੋੜੀਆਂ ਵੀ ਹੈਗੀਆਂ।
ਲੱਕੜ ਦੀਆਂ ਜੋੜੀਆਂ।
ਹਾਂ,
ਠੀਕ ਆ। ਉਹ ਉਹ ਕਿੰਨੇ ਕਿੰਨੇ ਫੁੱਟ ਆ?
ਉਹ ਦੂਜਾ ਸੱਤ ਚਾਰ ਦੀਆਂ।
ਸੱਤ ਚਾਰ ਦੀਆਂ।
ਹਾਂ।
ਬਾਈ ਕੋਲੇ ਦੋਸਤੋ ਲੱਕੜ ਦੀਆਂ ਜੋੜੀਆਂ ਵੀ ਆ, ਉਹ ਵੀ ਤੁਸੀਂ ਕਨੈਕਟ ਕਰਕੇ ਸਾਰੀ ਡਿਟੇਲ ਲੈ ਸਕਦੇ ਆ। ਵੀਡੀਓ ਸ਼ੇਅਰ ਕਰ ਦਿਓ। ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਧੰਨਵਾਦ।